ਪਤਾ ਨਹੀਂ ਨਾ ਮੁੜਿਆ ਨਿਕਲਦਾ ਰਾਤ ਆ ਗਿਆ ਜਨਾ ਚੜਾ ਕਿਤੇ ਨਾ ਮੁੜਿਆ ਅੱਗੇ ਕੋਈ ਮਾਰਤੀ ਫਲਿੱਪ ਕਾਰ ਕਰ ਲਈ ਉਹ तकरीबन 12:50 ਤੇ 3:00 ਤੱਕ ਫੋਨ ਕੋਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ ਬੋਰਡ ਨੰਬਰ 4 ਰਾਜਸਾਸੀ ਵਿੱਚ ਇੱਕ ਲੇਡੀ ਨਾਮ ਅਰਜਨਤ ਕੌਰ ਪਤਨੀ ਭਗਵਨ ਸਿੰਘ ਉਸ ਮੰਨਾ ਲੇਡੀ ਦੀ ਉਮਰ तकरीबन 35 ਸਾਲ ਇਹਦਾ ਗੋੜੀਆਂ ਮਾਰਤੀ ਕਤਲ ਕਰ ਦਿੱਤਾ ਗਿਆ ਕਰੇ ਦੋ ਬੰਦੇ ਆਏ ਸੀ ਜਿਨ੍ਹਾਂ ਨੇ ਇਹਨੂੰ ਦੋ ਗੋਲੀਆਂ ਮਾਰੀਆਂ ਜਿਸ ਨਾਲ ਇਹਦਾ ਕਤਲ ਹੋ ਗਿਆ ਕਿਹੜਾ ਪੈਂਡ ਐ ਕੀ ਗੱਲ ਕੀ ਹੋਈ ਐ ਭਾਜੀ ਭਾਜੀ ਰਾਤੀ ਸਾਡੀ ਗੱਲ ਹੋਈ ਫੋਨ ਕੀਤਾ ਇਹਨਾਂ ਨਾਲ ਝਗੜਾ ਹੋਇਆ ਸੀ ਕਹਿੰਦੇ ਵੀ ਤੁਹਾਡਾ ਨਾ ਦੇਖਣਾ ਵਾ ਤੇ ਅੱਡੇ ਤੇ ਆ ਜਾਓ ਤੇ ਆਪਾਂ ਅੱਡੇ ਤੇ ਗਏ ਨਹੀਂ ਮੇਰਾ ਭਾਸ਼ੀ ਦਾ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50-60 ਮੁੰਡੇ ਇਕੱਠੇ ਕਰਕੇ ਤੇ ਤੁਹਾਨੂੰ ਫੋਨ ਕਰਦੇ ਸੀ ਕਿ ਆਓ ਹੁਣ ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਾਉ ਤੇ ਸਾਜਨ ਫਰੋਜ ਤੇ ਸਹਿਲ ਢਿੱਲੀਆ ਤੇ ਸ਼ਮੀਆ ਸੋਢੀਆ ਕੀ ਹੁਣ ਕੀ ਕੀਤਾ ਇਹਨਾਂ ਨੇ ਹੁਣ ਕੀ ਕੀਤਾ ਇਹਨਾਂ ਨੇ ਇਹਨਾਂ ਆ ਕੇ ਸਾਡੇ ਘਰੇ ਆ ਕੇ ਭਾਬੀ ਸਾਡੀ ਕੱਲੀ ਸੀ ਇਹਨਾਂ ਆ ਕੇ ਗੋਲੀਆਂ ਚਲਾਈਆਂ ਮਾਰ ਕਿ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਮਾਰੀਆਂ ਨੇ ਮੌਤ ਹੋ ਗਈਆਂ ਇਹਨਾਂ ਦੀ ਹਾਂਜੀ ਕੀ ਮੰਗ ਕਰਦੇ ਜੋ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਠੀਕ ਆ ਜੀ ਕੀ ਨਾਮ ਤੁਹਾਡਾ ਮੇਰੀ ਨੌਰਾਣੀ ਹਰਪਜ ਸਿੰਘ ਸਾਡੇ ਨਾਲ ਕਿਹੜੀ ਗੱਲ ਹੈ ਕੀ ਗੱਲ ਕੀ ਹੋਈ ਹੈ ਜੀ ਪਤਾ ਨਹੀਂ ਇਹਨਾਂ ਮੁੰਡਿਆਂ ਨੇ ਰਾਤ ਆ ਗਏ ਮੇਰਾ ਚੌੜਾ ਕਿਤੇ ਇਹਨਾਂ ਮੁੰਡਿਆਂ ਨੇ ਆ ਕੇ ਕੁੜੀਆਂ ਮਾਰਦੀਆਂ ਸੀ ਪੁਲਿਸ ਕਰ ਕਰ ਲਈ ਕਿੰਨੇ ਜੀ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਕੁੜੀ ਦਾ ਦੋ ਬੱਚੇ ਕੁੜੀ ਮੁੰਡਾ ਛੋੜਿਆ ਬੱਚਾ ਕੀ ਮੰਗ ਕਰਦੇ ਜੀ ਹਾਂਜੀ ਮੰਗ ਕੀ ਕਰਦੇ ਜੀ ਮੰਗੀਆਂ ਨੇ ਮਾਰੇ ਨੇ ਸਹਾਇਆ ਹੋ ਜੀ ਮੇਰੇ ਵੀ ਸਭ ਤੋਂ ਸਭ ਚਾਹੀਦੀ ਸਹਾਇਆ ਬੀਰ ਨੂੰ ਕਾਗਦੇ ਕਿਹਦੇ ਕਾਨੂੰਨ ਤੋਂ ਕੀ ਨਾ ਕਰਦੇ ਠੀਕ ਹੈ ਮਾਮਲਾ ਜਿਹੜਾ ਹੈ ਰਾਜਾ ਸਾਸੀ ਵਿੱਚ ਇੱਕ ਔਰਤ ਦਾ ਸ਼ਰੀਰਕ ਕਤਲ ਕੀਤਾ ਗਿਆ ਇਹ ਜੀ ਅੱਜ ਮਿਤੀ 8 ਜੁਲਾਈ ਵਕਤ ਤਕਰੀਬਨ 12:50 ਪਿੰਚ ਦੇ ਸਮੇਂ ਇੱਕ ਫੋਨ ਕਾਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ વોર્ਡ ਨੰਬਰ 4 ਰਾਜਾ ਸਾਸੀ ਵਿੱਚ ਇੱਕ ਲੇਡੀ ਨਾਮ ਹਰਜਿੰਦਰ ਕੌਰ ਪਤਨੀ ਭਗਵੰਤ ਸਿੰਘ ਉਰਫ ਮੰਨਾ ਲੇਡੀ ਦੀ ਉਮਰ ਤਕਰੀਬਨ 35 ਸਾਲ ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਘਰੇ ਦੋ ਬੰਦੇ ਆਏ ਸੀ ਕਿ ਜਿਨ੍ਹਾਂ ਨੇ ਇਹਨੂੰ ਦੋ ਗੋਲੀਆਂ ਮਾਰੀਆਂ ਜਿਸ ਨਾਲ ਇਹਦਾ ਕਤਲ ਹੋ ਗਿਆ ਤੇ ਮੌਕੇ ਤੇ ਅਸੀਂ ਜਾ ਕੇ ਜਿੱਦਾਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕੀਤਾ ਉਥੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਆ ਦੋ ਮੁੰਡੇ ਆਏ ਸੀ ਜਿਨ੍ਹਾਂ ਦਾ ਨਾਮ ਘਰ ਵਾਲਿਆਂ ਨੇ ਸਾਨੂੰ ਦੱਸਿਆ ਲਵ ਤੇ ਨਿਸ਼ਾਨ ਇਹ ਮੁੰਡੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋਜੀ ਸੀ ਤੇ ਅੱਜ ਤੋਂ ਤਕਰੀਬਨ 2 ਦਿਨ ਪਹਿਲਾਂ ਇਹ ਕਚਹਿਰੀਆਂ 'ਚ ਵੀ ਮਿਲੇ ਸੀਗੇ ਜਿੱਥੇ ਇਹਨਾਂ ਦੀ ਕੋਤੂ ਮੈਮਾ ਹੋਈ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਮਿਲ ਕੇ ਇਸ ਗਾਮ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਮਗਰ ਉਹ ਗਲਤ ਵੱਧਗੀ ਤੇ ਅੱਗੇ ਇਹ ਧਮਕੀਆਂ ਤੱਕ ਗਲ ਪਹੁੰਚ ਗਈ ਜਦੋਂ ਕੱਲ ਰਾਤ ਨੂੰ ਲਵ ਵੱਲੋਂ ਇਹਨਾਂ ਨੂੰ ਫੋਨ ਆਉਂਦੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਅੱਜ ਮਿਲਣ ਵਾਸਤੇ ਤੇ ਲਵ ਤੇ ਨਿਸ਼ਾਨ ਜਿੱਦਾਂ ਵੀ ਸਾਨੂੰ ਪਤਾ ਲੱਗਿਆ ਪਰਿਵਾਰ ਵਾਲਿਆਂ ਤੋਂ ਰਿਜ਼ਕ ਕਰ ਹੀ ਜਾਂਦੇ ਨੇ ਭਗਵੰਤ ਉਸ ਮੰਨਾ ਨੂੰ ਮਿਲਣ ਵਾਸਤੇ ਕੋਲੋਂ ਮੌਕੇ ਤੇ ਮੌਜੂਦ ਨਹੀਂ ਸੀਗਾ ਆਪਣੇ ਘਰੇ ਤੇ ਉਹ ਉਸਦੇ ਘਰ ਦੇ ਅੰਦਰ ਵੜ ਕੇ ਉਸਦੀ ਪਤਨੀ ਨੂੰ ਗੋਲੀਆਂ ਮਾਰ ਦਿੱਤੀ ਸਰ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਕਿ ਕਿ ਨਾਮ ਹੈ ਉਹਨੇ ਇਹ ਅਸੀਂ 8 ਬੰਦਿਆਂ ਤੇ ਬਾਇ ਨਮ ਪਰਚਾ ਦਰਜ ਕੀਤਾ ਜਿੰਨਾਂ ਵਿੱਚੋਂ ਨੇ ਲਵ ਨਿਸ਼ਾਨ ਸਾਜਨ ਅਕਾਸ਼ ਅਜੀਤ ਕੁਲਦੀਪ ਸਾਹਿਲ ਤੇ ਇਹਨਾਂ ਵਿੱਚੋਂ ਅਸੀਂ ਕੁਲਦੀਪ ਅਤੇ ਅਜੀਤ ਉਹ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਪਿੰਡ ਵਿੱਚ ਰੇਡ ਕਰਕੇ ਤੇ ਹੋਰ ਵੀ ਜਿਹੜੇ ਦੋਸ਼ੀ ਨੇ ਇਹ ਫਰਾਰ ਨੇ ਉਹ ਜਲਦ ਤੋਂ ਜਲਦ ਫੜਲੇ ਜਾਓ ਸੱਚ ਜਿਹੜੀ ਗੈਸタル ਕੀ ਕਿਹਨਾਂ ਦਾ ਕੀ ਕਸੂਰ ਸੀ ਬਰਾਏ ਨਾਮ ਸੀ ਇਹਨਾਂ ਦੇ ਘਰ ਵਾਲੇ ਨੇ ਇਹ ਨਾਲ ਹੀ ਇਨਵੋਲਡ ਸੀ ਜਿੱਦਾਂ ਮੈਂ ਦੱਸਿਆ ਕਿ ਪ੍ਰਾਣੀ ਰਣਜੀਤ ਬਾਜੀ ਇਹਨਾਂ ਦੀ ਹੈਗੀ ਹੈ ਇਹਨਾਂ ਨੇ ਆਪਸ ਵਿੱਚ ਧਮਕੀਆਂ ਵੀ ਦਿੱਤੀਆਂ ਸੀਗੀਆਂ ਕਿ ਜਿਹੜੇ ਮੁੰਡੇ ਅੱਜ ਮਾਰਨ ਆਏ ਸੀਗੇ ਇਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜਲੇ ਜਾਓਕਰ ਤੇ ਅਸੀਂ ਦੋ ਮੁੰਡਿਆਂ ਨੂੰ ਫਟਾਫਟ ਰੇਡ ਘੱਟ ਕੇ ਅਰੈਸਟ ਕਰ ਲਿਆ ਸਰ ਕੋਈ ਆਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਆਪਣੇ ਘਰ ਵਾਲੇ ਨੂੰ ਦੱਸ ਰਹੀ ਹੈ ਕਿ ਘਰ ਵਿੱਚ ਆਏ ਨੇ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਹਾਂਜੀ ਉਹ ਅਸੀਂ ਇਹਨਾਂ ਦੇ ਮੋਬਾਈਲ ਫੋਨਸ ਰਿਕਵਰ ਕਰ ਲਿਆ ਤੇ ਅਸੀਂ ਇਹ ਸਾਰੀ ਆਡੀਓ ਵੀਆ ਫਿਰ ਕਾਲ ਦੀ ਡਿਟੇਲਸ ਨੇ ਉਹ ਸਾਰੀ ਵੈਰੀਫਾਈ ਕਰਕੇ ਤੇ ਇਨਵੈਸਟੀਗੇਟ ਸਟਾਰਟ ਕਰਦੇ ਪੁਲਿਸ ਵਾਲੋ ਇਹਨਾਂ ਨੇ ਗ੍ਰਿਫਤਾਰੀ ਲਈ ਕੀਤੀ ਗਈ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਹਨਾਂ ਨੇ ਹਮਲਾ ਵੀ ਕੀਤਾ ਕੋਈ ਪੁਲਿਸ ਤੇ ਕੋਈ ਜ਼ਖਮੀ ਵੀ ਹੋਏ ਪਤਾ ਲੱਗਾ ਪੁਲਿਸ ਕਰਮੀਆਂ ਨੂੰ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜ਼ਖਮੀ ਨਹੀਂ ਹੋਏ ਸਿਰਫ ਜਦੋਂ ਅਸੀਂ ਪਿੰਡ ਸਰੀਡ ਕਰਨ ਗਏ ਸੀ ਤੇ ਇਹ ਮੁੰਡੇ ਉੱਥੋਂ ਮੌਕੇ ਤੋਂ ਭੱਜੇ ਸੀਗੇ ਤੇ ਅਸੀਂ ਇਹਨਾਂ ਨੂੰ ਜਾ ਕੇ ਨਾਮ ਦੇ ਨਾਲ ਅਰੈਸਟ ਕਰ ਲਿਆ ਸੀ